ਕੀ ਤੁਸੀਂ ਵੀ ਸੋਚਦੇ ਹੋ ਕਿ ਸਿਆਣਾ ਹੋਣਾ ਮਤਲਬ ਹਰ ਗੱਲ ਦਾ ਜਵਾਬ ਦੇਣਾ ਹੁੰਦਾ ਹੈ? ਤਾਂ ਸ਼ਾਇਦ ਤੁਸੀਂ ਅਜੇ ਸਿਆਣਪ ਨੂੰ ਸਮਝੇ ਹੀ ਨਹੀਂ, ਕਿਉਂਕਿ ਅਸਲ ਸਿਆਣਾ ਉਹ ਨਹੀਂ ਹੁੰਦਾ ਜੋ ਸਭ ਤੋਂ ਜ਼ਿਆਦਾ ਜਵਾਬ ਦਿੰਦਾ ਹੈ। ਅਸਲ ਸਿਆਣਾ ਉਹ ਹੁੰਦਾ ਹੈ ਜੋ ਜਾਣਦਾ ਹੈ ਕਿ ਕਦੋਂ ਚੁੱਪ ਰਹਿ ਕੇ ਵੀ ਅਗਲੇ ਨੂੰ ਸਭ ਤੋਂ ਵੱਡਾ ਜਵਾਬ ਮਿਲ ਸਕਦਾ ਹੈ। Punjabi Rooh ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਉਹਨਾਂ ਸੱਤ ਗੁਣਾਂ ਦੀ ਜੋ ਇਨਸਾਨ ਨੂੰ ਅਸਲ ਵਿੱਚ ਸਿਆਣਾ ਬਣਾਉਂਦੇ ਹਨ। ਸਿਆਣਾ ਹੋਣਾ ਆਪਣੀ ਸੋਚ ਨੂੰ ਸੰਭਾਲਣ ਦੀ ਕਲਾ ਹੈ। ਇਹ ਉਹ ਕਲਾ ਹੈ ਜੋ ਇਨਸਾਨ ਨੂੰ ਹਰ ਸਮੇਂ ਸੰਤੁਲਨ ਵਿੱਚ ਰੱਖਦੀ ਹੈ। ਅੱਜ ਦੀ ਦੁਨੀਆ ਵਿੱਚ ਹਰ ਕੋਈ ਉੱਚੀ ਬੋਲ ਕੇ ਆਪਣੀ ਗੱਲ ਸਹੀ ਸਾਬਤ ਕਰਨਾ ਚਾਹੁੰਦਾ ਹੈ, ਪਰ ਸਿਆਣੇ ਲੋਕ ਇਸ ਭੀੜ ਤੋਂ ਵੱਖਰੇ ਦਿਖਾਈ ਦਿੰਦੇ ਹਨ। ਉਹ ਸ਼ੋਰ ਵਿੱਚ ਵੀ ਸ਼ਾਂਤ ਰਹਿੰਦੇ ਨੇ, ਦਬਾਅ ਵਿੱਚ ਵੀ ਆਪਣੀ ਸੋਚ ਨਹੀਂ ਗਵਾਉਂਦੇ। ਸਿਆਣਾ ਉਹ ਨਹੀਂ ਹੁੰਦਾ ਜੋ ਹਰ ਸਵਾਲ ਦਾ ਜਵਾਬ ਦੇਵੇ। ਸਿਆਣਾ ਉਹ ਹੁੰਦਾ ਹੈ ਜੋ ਸਮਝ ਲਵੇ ਕਿ ਕਿਹੜੇ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ। ਅਕਸਰ ਲੋਕ ਸੋਚਦੇ ਹਨ ਕਿ ਸਿਆਣਾ ਹੋਣਾ ਦੂਜਿਆਂ ਤੋਂ ਅੱਗੇ ਨਿਕਲ ਜਾਣਾ ਹੈ, ਪਰ ਅਸਲ ਵਿੱਚ ਸਿਆਣਾ ਹੋਣਾ ਆਪਣੇ ਆਪ ਤੋਂ ਅੱਗੇ ਨਿਕਲਣਾ ਹੁੰਦਾ ਹੈ। ਆਪਣੀਆਂ ਕਮਜ਼ੋਰੀਆਂ ਨੂੰ ਸਮਝਣਾ, ਆਪਣੇ ਗੁੱਸੇ ਨੂੰ ਸੰਭਾਲਣਾ ਅਤੇ ਆਪਣੀ ਸੋਚ ਨੂੰ ਹੌਲੀ-ਹੌਲੀ ਪੱਕਾ ਕਰਨਾ, ਦ੍ਰਿੜ ਇਰਾਦੇ ਵਾਲਾ ਬਣਨਾ, ਇਹੀ ਸਿਆਣਪ ਦੀ ਅਸਲ ਪਹਿਚਾਣ ਹੈ। ਸਿਆਣਾ ਇਨਸਾਨ ਹਰ ਗੱਲ ਨੂੰ ਤੁਰੰਤ ਨਹੀਂ ਤੋਲਦਾ। ਉਹ ਸਮਾਂ ਲੈਂਦਾ ਹੈ, ਰੁਕਦਾ ਹੈ, ਸੋਚਦਾ ਹੈ। ਉਹ ਜਾਣਦਾ ਹੈ ਕਿ ਜ਼ਿੰਦਗੀ ਵਿੱਚ ਹਰ ਸਮੱਸਿਆ ਦਾ ਹੱਲ ਤੁਰੰਤ ਨਹੀਂ ਹੁੰਦਾ, ਕੁਝ ਹੱਲ ਸਮੇਂ ਨਾਲ ਆਪਣੇ ਆਪ ਬਣਦੇ ਨੇ। ਸਿਆਣੇ ਲੋਕ ਦੂਜਿਆਂ ਨੂੰ ਹਰਾ ਕੇ ਖੁਸ਼ ਨਹੀਂ ਹੁੰਦੇ, ਉਹ ਆਪਣੇ ਆਪ ਨੂੰ ਸੰਭਾਲ ਕੇ ਅੱਗੇ ਵਧਦੇ ਹਨ। ਉਹ ਆਪਣੀ ਊਰਜਾ ਫਜ਼ੂਲ ਗੱਲਾਂ ਵਿੱਚ ਨਹੀਂ ਗਵਾਉਂਦੇ। ਉਹ ਜਾਣਦੇ ਹਨ ਕਿੱਥੇ ਬੋਲਣਾ ਅਤੇ ਕਿੱਥੇ ਚੁੱਪ ਰਹਿਣਾ। ਇਹੀ ਫਰਕ ਹੁੰਦਾ ਇੱਕ ਆਮ ਇਨਸਾਨ ਅਤੇ ਇੱਕ ਸਿਆਣੇ ਇਨਸਾਨ ਵਿੱਚ। ਸਿਆਣਪ ਦਾ ਮਤਲਬ ਕਦੇ ਵੀ ਇਹ ਨਹੀਂ ਹੁੰਦਾ ਕਿ ਤੁਸੀਂ ਸਭ ਕੁਝ ਜਾਣਦੇ ਹੋ। ਸਿਆਣਪ ਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਇਹ ਜਾਣਦੇ ਹੋ ਕਿ ਤੁਹਾਨੂੰ ਕੀ ਨਹੀਂ ਪਤਾ। ਇਸੇ ਲਈ ਸਿਆਣੇ ਲੋਕ ਸਿੱਖਣਾ ਕਦੇ ਨਹੀਂ ਛੱਡਦੇ। ਉਹ ਹਰ ਤਜਰਬੇ ਤੋਂ ਕੁਝ ਨਾ ਕੁਝ ਸਿੱਖ ਲੈਂਦੇ ਹਨ। ਉਹ ਆਪਣੀਆਂ ਗਲਤੀਆਂ ਤੋਂ ਭੱਜਦੇ ਨਹੀਂ, ਉਹਨਾਂ ਨੂੰ ਸਮਝਦੇ ਹਨ ਅਤੇ ਉਹਨਾਂ ਤੋਂ ਸਿੱਖਿਆ ਲੈ ਕੇ ਅੱਗੇ ਵਧਦੇ ਹਨ। ਸਿਆਣਾ ਇਨਸਾਨ ਆਪਣੀ ਸੋਚ ਨੂੰ ਦੂਜਿਆਂ ਦੀ ਰਾਏ ਨਾਲ ਨਹੀਂ ਤੋਲਦਾ। ਉਹ ਆਪਣੀ ਸੋਚ ਨੂੰ ਅੰਦਰਲੀ ਸਮਝ ਨਾਲ ਮਾਪਦਾ ਹੈ। ਉਹ ਜਾਣਦਾ ਹੈ ਕਿ ਹਰ ਸਲਾਹ ਸਹੀ ਨਹੀਂ ਹੁੰਦੀ ਅਤੇ ਹਰ ਆਲੋਚਨਾ ਨੁਕਸਾਨ ਨਹੀਂ ਕਰਦੀ। ਸਿਆਣੇ ਲੋਕ ਆਲੋਚਨਾ ਨੂੰ ਸੁਣਦੇ ਹਨ, ਪਰ ਉਸ ਦੇ ਗੁਲਾਮ ਨਹੀਂ ਬਣਦੇ।
ਜੋ ਲਾਭਦਾਇਕ ਹੁੰਦਾ ਹੈ ਉਹ ਲੈ ਲੈਂਦੇ ਨੇ, ਜੋ ਫਜ਼ੂਲ ਹੁੰਦਾ ਉਹ ਛੱਡ ਦਿੰਦੇ ਨੇ। ਸਿਆਣਾ ਹੋਣਾ ਦਿਖਾਵੇ ਦੀ ਗੱਲ ਨਹੀਂ, ਇਹ ਅੰਦਰੋਂ ਬਣਨ ਵਾਲੀ ਪ੍ਰਕਿਰਿਆ ਹੈ। ਕਈ ਵਾਰ ਲੋਕ ਸਿਆਣੇ ਨਹੀਂ ਲੱਗਦੇ, ਪਰ ਅੰਦਰੋਂ ਬਹੁਤ ਗਹਿਰੇ ਹੁੰਦੇ ਹਨ ਅਤੇ ਕਈ ਵਾਰ ਲੋਕ ਬਹੁਤ ਬੋਲਦੇ ਨੇ, ਪਰ ਅੰਦਰੋਂ ਖਾਲੀ ਹੁੰਦੇ ਹਨ। ਸਿਆਣੇ ਲੋਕ ਆਪਣੇ ਆਪ ਨੂੰ ਸਾਬਤ ਕਰਨ ਦੀ ਦੌੜ ਵਿੱਚ ਨਹੀਂ ਪੈਂਦੇ। ਉਹ ਜਾਣਦੇ ਹਨ ਕਿ ਸਮਾਂ ਆਪ ਹੀ ਸਭ ਕੁਝ ਸਾਬਤ ਕਰ ਦਿੰਦਾ ਹੈ। ਉਹ ਧੀਰਜ ਰੱਖਦੇ ਨੇ, ਉਡੀਕ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਫਲ ਤੁਰੰਤ ਨਹੀਂ ਮਿਲਦਾ। ਸਿਆਣੇ ਲੋਕ ਆਪਣੀਆਂ ਭਾਵਨਾਵਾਂ ਨੂੰ ਦਬਾਉਂਦੇ ਨਹੀਂ, ਪਰ ਉਹਨਾਂ ਨੂੰ ਸੰਭਾਲਣਾ ਸਿੱਖ ਲੈਂਦੇ ਨੇ। ਉਹ ਗੁੱਸੇ ਵਿੱਚ ਫੈਸਲੇ ਨਹੀਂ ਕਰਦੇ, ਦੁੱਖ ਵਿੱਚ ਹੌਸਲਾ ਨਹੀਂ ਗਵਾਉਂਦੇ, ਖੁਸ਼ੀ ਵਿੱਚ ਹੰਕਾਰ ਨਹੀਂ ਕਰਦੇ। ਇਹੀ ਸੰਤੁਲਨ ਉਹਨਾਂ ਨੂੰ ਦੂਜਿਆਂ ਨਾਲੋਂ ਵੱਖਰਾ ਬਣਾਉਂਦਾ ਹੈ। ਸਿਆਣਾ ਇਨਸਾਨ ਆਪਣੇ ਰਿਸ਼ਤਿਆਂ ਵਿੱਚ ਵੀ ਸਿਆਣਪ ਵਰਤਦਾ ਹੈ। ਉਹ ਹਰ ਕਿਸੇ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਨਹੀਂ ਕਰਦਾ, ਸੱਚੇ ਰਿਸ਼ਤੇ ਬਣਾਉਂਦਾ ਹੈ, ਨਾ ਕਿ ਭੀੜ, ਕਿਉਂਕਿ ਉਹ ਜਾਣਦਾ ਹੈ ਕਿ ਘੱਟ ਪਰ ਸਾਫ਼ ਰਿਸ਼ਤੇ ਜ਼ਿਆਦਾ ਤਾਕਤ ਦਿੰਦੇ ਨੇ। ਸਿਆਣਾ ਹੋਣਾ ਇਹ ਨਹੀਂ ਕਿ ਤੁਸੀਂ ਕਦੇ ਡਰਦੇ ਨਹੀਂ, ਸਿਆਣਾ ਹੋਣਾ ਇਹ ਹੈ ਕਿ ਤੁਸੀਂ ਡਰ ਦੇ ਬਾਵਜੂਦ ਵੀ ਸਹੀ ਫੈਸਲਾ ਕਰ ਲੈਂਦੇ ਹੋ। ਸਿਆਣਾ ਇਨਸਾਨ ਆਪਣੇ ਡਰ ਨੂੰ ਸਮਝ ਕੇ ਆਪਣੀ ਦਿਸ਼ਾ ਬਣਾਉਂਦਾ ਹੈ, ਨਾ ਕਿ ਰੁਕਾਵਟ। ਇਹ ਸੱਤ ਗੁਣ ਇੱਕ ਇਨਸਾਨ ਨੂੰ ਅਸਲ ਮਾਇਨੇ ਵਿੱਚ ਸਿਆਣਾ ਬਣਾਉਂਦੇ ਹਨ। ਇਹ ਗੁਣ ਸਿਰਫ ਸੁਣਨ ਲਈ ਨਹੀਂ ਹਨ, ਇਹ ਜ਼ਿੰਦਗੀ ਵਿੱਚ ਵਰਤਣ ਲਈ ਹਨ। ਜੇ ਤੁਸੀਂ ਆਪਣੀ ਸੋਚ ਨੂੰ ਮਜ਼ਬੂਤ ਬਣਾਉਣਾ ਚਾਹੁੰਦੇ ਹੋ, ਘੱਟ ਗਲਤੀਆਂ ਕਰਨਾ ਚਾਹੁੰਦੇ ਹੋ ਅਤੇ ਹਰ ਹਾਲਾਤ ਵਿੱਚ ਸੰਤੁਲਨ ਬਣਾਈ ਰੱਖਣਾ ਚਾਹੁੰਦੇ ਹੋ, ਤਾਂ ਇਹ ਸੱਤ ਗੁਣ ਤੁਹਾਡੀ ਸੋਚ ਨੂੰ ਹੌਲੀ-ਹੌਲੀ ਬਦਲਣਗੇ ਅਤੇ ਤੁਹਾਨੂੰ ਵੀ ਅੰਦਰੋਂ ਸਿਆਣਾ ਬਣਾਉਣਗੇ। ਪਹਿਲਾ ਗੁਣ, ਆਪਣੇ ਆਪ ਨੂੰ ਜਾਣਨ ਦੀ ਸਮਝ। ਕੁਝ ਲੋਕ ਜ਼ਿੰਦਗੀ ਵਿੱਚ ਅੱਗੇ ਇਸ ਲਈ ਨਹੀਂ ਵੱਧਦੇ ਕਿ ਉਹ ਸਭ ਕੁਝ ਜਾਣਦੇ ਨੇ। ਉਹ ਇਸ ਲਈ ਵੱਧਦੇ ਹਨ ਕਿਉਂਕਿ ਉਹ ਆਪਣੇ ਆਪ ਨੂੰ ਸਮਝ ਲੈਂਦੇ ਨੇ। ਉਹ ਆਪਣੇ ਅੰਦਰ ਝਾਕਣ ਤੋਂ ਨਹੀਂ ਡਰਦੇ। ਉਹ ਆਪਣੇ ਆਪ ਤੋਂ ਪੁੱਛ ਲੈਂਦੇ ਨੇ, ਮੈਂ ਅਸਲ ਵਿੱਚ ਕੌਣ ਹਾਂ, ਮੈਂ ਕਿੱਥੇ ਮਜ਼ਬੂਤ ਹਾਂ ਅਤੇ ਕਿੱਥੇ ਮੈਂ ਅਕਸਰ ਡੋਲ ਜਾਂਦਾ ਹਾਂ। ਇਹ ਸਵਾਲ ਆਸਾਨ ਨਹੀਂ ਹੁੰਦੇ, ਕਿਉਂਕਿ ਇਹਨਾਂ ਵਿੱਚ ਸੱਚ ਦੀ ਹਿੰਮਤ ਚਾਹੀਦੀ ਹੈ। ਪਰ ਸਿਆਣਾ ਇਨਸਾਨ ਇਸ ਸੱਚ ਤੋਂ ਭੱਜਦਾ ਨਹੀਂ। ਉਹ ਮੰਨ ਲੈਂਦਾ ਹੈ, ਮੇਰੇ ਅੰਦਰ ਵੀ ਅਜੇ ਕਈ ਗੱਲਾਂ ਅਧੂਰੀਆਂ ਨੇ। ਜਦੋਂ ਇਹ ਸਵੀਕਾਰਤਾ ਆ ਜਾਂਦੀ ਹੈ, ਉਦੋਂ ਸੋਚ ਦਾ ਰੁੱਖ ਬਦਲਣਾ ਸ਼ੁਰੂ ਹੋ ਜਾਂਦਾ ਹੈ। ਉਹ ਦੂਜਿਆਂ ਨਾਲ ਨਹੀਂ, ਆਪਣੇ ਕੱਲ੍ਹ ਨਾਲ ਆਪਣੇ ਅੱਜ ਨੂੰ ਤੋਲਦਾ ਹੈ।
ਗਲਤੀ ਹੋਵੇ ਤਾਂ ਉਹ ਦੂਜਿਆਂ ਉੱਤੇ ਉਂਗਲੀ ਨਹੀਂ ਚੁੱਕਦਾ। ਉਹ ਆਪਣੇ ਅੰਦਰ ਵੇਖਦਾ ਹੈ, ਮੈਂ ਕਿੱਥੇ ਫਿਸਲਿਆ। ਇਹ ਫਿਸਲਣਾ ਉਸ ਨੂੰ ਕਮਜ਼ੋਰ ਨਹੀਂ, ਸਾਵਧਾਨ ਬਣਾਉਂਦਾ ਹੈ। ਉਹ ਜਾਣਦਾ ਹੈ ਹਰ ਵਾਰ ਜਿੱਤਣਾ ਜ਼ਰੂਰੀ ਨਹੀਂ, ਪਰ ਹਰ ਵਾਰ ਸਿੱਖਣਾ ਜ਼ਰੂਰੀ ਹੈ। ਸਮੇਂ ਨਾਲ ਉਹ ਆਪਣੀਆਂ ਹੱਦਾਂ ਨੂੰ ਪਛਾਣ ਲੈਂਦਾ ਹੈ। ਉਹ ਜਾਣਦਾ ਹੈ ਕਿੱਥੇ ਰੁਕਣਾ ਸਿਆਣਪ ਹੈ, ਨਾ ਕਿ ਡਰ। ਉਹ ਹਰ ਗੱਲ ਆਪਣੇ ਸਿਰ ਨਹੀਂ ਲੈਂਦਾ, ਹਰ ਸਮੱਸਿਆ ਨੂੰ ਆਪਣੀ ਨਹੀਂ ਬਣਾਉਂਦਾ। ਇਸ ਲਈ ਉਸ ਦਾ ਮਨ ਭਾਰ ਬੋਝ ਨਾਲ ਨਹੀਂ ਭਰਦਾ। ਉਹ ਆਪਣੀਆਂ ਭਾਵਨਾਵਾਂ ਨੂੰ ਅਣਡਿੱਠਾ ਨਹੀਂ ਕਰਦਾ। ਗੁੱਸੇ ਨੂੰ ਸਮਝਦਾ ਹੈ, ਡਰ ਨੂੰ ਪਛਾਣਦਾ ਹੈ, ਉਦਾਸੀ ਨੂੰ ਛੁਪਾਉਂਦਾ ਨਹੀਂ। ਉਹ ਆਪਣੇ ਮਨ ਨਾਲ ਗੱਲ ਕਰਦਾ ਹੈ, ਜੋ ਮੈਂ ਮਹਿਸੂਸ ਕਰ ਰਿਹਾ ਹਾਂ, ਕੀ ਇਹ ਸੱਚ ਹੈ ਜਾਂ ਸਿਰਫ ਇੱਕ ਪਲ ਦੀ ਲਹਿਰ? ਇਹ ਸੋਚ ਉਸ ਨੂੰ ਤੁਰੰਤ ਫੈਸਲਿਆਂ ਤੋਂ ਬਚਾਉਂਦੀ ਹੈ। ਉਹ ਜਾਣਦਾ ਹੈ ਕਈ ਵਾਰ ਬੋਲਣ ਨਾਲੋਂ ਰੁਕਣਾ ਵਧੀਆ ਹੁੰਦਾ ਹੈ। ਉਹ ਦੂਜਿਆਂ ਦੀ ਸਲਾਹ ਸੁਣਦਾ ਜ਼ਰੂਰ ਹੈ, ਪਰ ਉਸ ਦਾ ਗੁਲਾਮ ਨਹੀਂ ਬਣਦਾ। ਉਹ ਜਾਣਦਾ ਹੈ ਹਰ ਆਵਾਜ਼ ਉਸ ਦੇ ਰਸਤੇ ਲਈ ਨਹੀਂ। ਉਹ ਦਿਖਾਵੇ ਨਾਲ ਨਹੀਂ ਜਿਉਂਦਾ। ਉਹ ਇਹ ਸੋਚਦਾ ਹੈ, ਮੈਂ ਆਪਣੇ ਆਪ ਨਾਲ ਕਿੰਨਾ ਸੱਚਾ ਹਾਂ। ਇਹ ਸੱਚਾਈ ਉਸ ਨੂੰ ਹੌਲੀ-ਹੌਲੀ ਮਜ਼ਬੂਤ ਬਣਾਉਂਦੀ ਹੈ। ਉਹ ਡਰ ਤੋਂ ਭੱਜਦਾ ਨਹੀਂ, ਪਰ ਡਰ ਨੂੰ ਆਪਣੀ ਦਿਸ਼ਾ ਵੀ ਨਹੀਂ ਬਣਾਉਂਦਾ। ਉਹ ਜਾਣਦਾ ਹੈ ਡਰ ਕਈ ਵਾਰ ਰੁਕਾਵਟ ਨਹੀਂ, ਸਾਵਧਾਨੀ ਹੁੰਦਾ ਹੈ। ਇਸੇ ਲਈ ਜੋ ਲੋਕ ਆਪਣੇ ਆਪ ਨੂੰ ਜਾਣ ਲੈਂਦੇ ਨੇ, ਉਹਨਾਂ ਨੂੰ ਕੁਝ ਸਾਬਤ ਕਰਨ ਦੀ ਲੋੜ ਨਹੀਂ ਪੈਂਦੀ। ਉਹ ਆਪਣੀ ਚਾਲ, ਆਪਣੇ ਫੈਸਲੇ ਅਤੇ ਆਪਣੇ ਠਹਿਰਾਓ ਨਾਲ ਆਪਣੇ ਆਪ ਨੂੰ ਬਿਆਨ ਕਰ ਦਿੰਦੇ ਨੇ। ਇਹੀ ਅਸਲ ਸਿਆਣਪ ਹੁੰਦੀ ਹੈ। ਦੂਸਰਾ ਗੁਣ, ਘੱਟ ਬੋਲਣਾ, ਵੱਧ ਸੁਣਨਾ। ਕੁਝ ਲੋਕ ਘੱਟ ਬੋਲਦੇ ਨੇ, ਪਰ ਉਹਨਾਂ ਦੀ ਚੁੱਪ ਖਾਲੀ ਨਹੀਂ ਹੁੰਦੀ। ਉਹ ਚੁੱਪ ਧਿਆਨ ਅਤੇ ਸਮਝ ਨਾਲ ਭਰੀ ਹੁੰਦੀ ਹੈ। ਸਿਆਣੇ ਲੋਕ ਬੋਲਣ ਤੋਂ ਪਹਿਲਾਂ ਸੁਣਨਾ ਸਿੱਖ ਲੈਂਦੇ ਨੇ। ਉਹ ਸਿਰਫ ਕੰਨਾਂ ਨਾਲ ਨਹੀਂ, ਮਨ ਨਾਲ ਸੁਣਦੇ ਨੇ। ਉਹ ਜਾਣਦੇ ਨੇ ਕਿ ਹਰ ਆਵਾਜ਼ ਜਵਾਬ ਨਹੀਂ ਮੰਗਦੀ। ਕਈ ਵਾਰ ਗੱਲ ਨੂੰ ਧਿਆਨ ਨਾਲ ਸੁਣ ਲੈਣਾ ਹੀ ਕਾਫੀ ਹੁੰਦਾ ਹੈ। ਇਸ ਲਈ ਉਹ ਜਲਦੀ ਵਿੱਚ ਰਾਏ ਨਹੀਂ ਦਿੰਦੇ। ਉਹ ਹਰ ਗੱਲ ਵਿੱਚ ਆਪਣੀ ਮੌਜੂਦਗੀ ਦਰਸਾਉਣ ਦੀ ਲੋੜ ਨਹੀਂ ਮਹਿਸੂਸ ਕਰਦੇ। ਉਹ ਸਮਝ ਲੈਂਦੇ ਨੇ ਬੋਲਣਾ ਸੌਖਾ ਹੈ, ਪਰ ਸੁਣਨਾ ਔਖਾ। ਸੁਣਨ ਲਈ ਸਬਰ ਚਾਹੀਦਾ ਹੈ ਅਤੇ ਸਬਰ ਹਰ ਕਿਸੇ ਕੋਲ ਨਹੀਂ ਹੁੰਦਾ। ਜੋ ਲੋਕ ਸਬਰ ਨਾਲ ਸੁਣਦੇ ਨੇ, ਉਹ ਹਾਲਾਤਾਂ ਨੂੰ ਹੋਰ ਡੂੰਘਾਈ ਨਾਲ ਸਮਝ ਲੈਂਦੇ ਨੇ। ਉਹ ਸ਼ਬਦਾਂ ਤੋਂ ਵੱਧ ਲਹਿਜੇ ਅਤੇ ਭਾਵ ਨੂੰ ਪਛਾਣ ਲੈਂਦੇ ਨੇ। ਕਈ ਵਾਰ ਜੋ ਨਹੀਂ ਕਿਹਾ ਜਾਂਦਾ, ਉਹ ਕਹੇ ਹੋਏ ਸ਼ਬਦਾਂ ਨਾਲੋਂ ਵੱਧ ਸੱਚ ਦੱਸਦਾ ਹੈ। ਸਿਆਣਾ ਇਨਸਾਨ ਇਸ ਸੱਚ ਨੂੰ ਫੜ ਲੈਂਦਾ ਹੈ। ਉਹ ਪਹਿਲਾਂ ਸੁਣਦਾ ਹੈ, ਫਿਰ ਸੋਚਦਾ ਹੈ ਅਤੇ ਜਦੋਂ ਲੋੜ ਪਵੇ ਉਦੋਂ ਹੀ ਬੋਲਦਾ ਹੈ। ਇਸ ਕਰਕੇ ਉਸ ਦੇ ਸ਼ਬਦ ਘੱਟ ਹੁੰਦੇ ਨੇ ਪਰ ਵਜ਼ਨ ਵਾਲੇ ਹੁੰਦੇ ਹਨ, ਕਿਉਂਕਿ ਉਹ ਫਜ਼ੂਲ ਵਾਦ ਵਿਵਾਦ ਵਿੱਚ ਆਪਣੀ ਐਨਰਜੀ ਨਹੀਂ ਗਵਾਉਂਦਾ। ਉਹ ਜਾਣਦਾ ਹੈ ਕਿ ਹਰ ਲੜਾਈ ਜਿੱਤਣ ਲਈ ਨਹੀਂ ਹੁੰਦੀ। ਕਈ ਵਾਰ ਜਿੱਤਣ ਨਾਲੋਂ ਸਮਝਣਾ ਵਧੀਆ ਹੁੰਦਾ ਹੈ। ਪਰ ਜੋ ਸੁਣਨਾ ਸਿੱਖ ਲੈਂਦਾ ਹੈ, ਉਹ ਦੂਜਿਆਂ ਦੇ ਤਜਰਬਿਆਂ ਤੋਂ ਵੀ ਸਿੱਖਿਆ ਲੈਂਦਾ ਹੈ। ਇਸੇ ਲਈ ਸਿਆਣੇ ਲੋਕ ਘੱਟ ਗਲਤੀਆਂ ਕਰਦੇ ਨੇ। ਉਹ ਪਹਿਲਾਂ ਹੀ ਸਮਝ ਲੈਂਦੇ ਨੇ ਕਿ ਹਾਲਾਤ ਕਿੱਧਰ ਜਾ ਰਹੇ ਨੇ। ਉਹ ਹਰ ਗੱਲ 'ਤੇ ਰਾਏ ਨਹੀਂ ਦਿੰਦੇ, ਕਿਉਂਕਿ ਉਹ ਜਾਣਦੇ ਨੇ ਕਿ ਹਰ ਸਲਾਹ ਜ਼ਰੂਰੀ ਨਹੀਂ ਹੁੰਦੀ। ਕਈ ਵਾਰ ਸਲਾਹ ਦੇਣ ਨਾਲ ਰਿਸ਼ਤੇ ਬੋਝ ਬਣ ਜਾਂਦੇ ਨੇ। ਸਿਆਣਾ ਇਨਸਾਨ ਸੁਣ ਕੇ ਸਾਹਮਣੇ ਵਾਲੇ ਨੂੰ ਇਹ ਅਹਿਸਾਸ ਦਿੰਦਾ ਹੈ ਕਿ ਤੇਰੀ ਗੱਲ ਮਹੱਤਵਪੂਰਨ ਹੈ। ਜਦੋਂ ਇਨਸਾਨ ਸੁਣਦਾ ਹੈ, ਉਹ ਆਪਣੇ ਹੰਕਾਰ ਨੂੰ ਪਾਸੇ ਰੱਖਦਾ ਹੈ। ਉਹ ਇਹ ਸਾਬਤ ਨਹੀਂ ਕਰਦਾ ਕਿ ਮੈਂ ਸਭ ਤੋਂ ਵੱਧ ਜਾਣਦਾ ਹਾਂ। ਉਹ ਮੰਨ ਲੈਂਦਾ ਹੈ ਕਿ ਦੂਜਾ ਵੀ ਕੁਝ ਜਾਣਦਾ ਹੈ। ਇਹ ਮਾਨਤਾ ਉਸ ਨੂੰ ਸਮਝਦਾਰ ਬਣਾਉਂਦੀ ਹੈ। ਸਿਆਣਾ ਇਨਸਾਨ ਆਪਣੀ ਚੁੱਪ ਨੂੰ ਕਮਜ਼ੋਰੀ ਨਹੀਂ ਸਮਝਦਾ। ਉਹ ਜਾਣਦਾ ਹੈ ਕਿ ਚੁੱਪ ਕਈ ਵਾਰ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਇਸ ਚੁੱਪ ਵਿੱਚ ਉਹ ਗੱਲਾਂ ਨੂੰ ਸਾਫ਼ ਦੇਖ ਲੈਂਦਾ ਹੈ। ਉਹ ਭਗਦੜ ਵਿੱਚ ਨਹੀਂ ਫਸਦਾ, ਹਰ ਸਥਿਤੀ ਨੂੰ ਠੰਡੇ ਮਨ ਨਾਲ ਵੇਖਦਾ ਹੈ। ਇਸ ਕਰਕੇ ਜਦੋਂ ਬੋਲਦਾ ਹੈ, ਫਿਰ ਲੋਕ ਧਿਆਨ ਨਾਲ ਸੁਣਦੇ ਨੇ, ਕਿਉਂਕਿ ਉਹ ਜਾਣਦੇ ਨੇ ਕਿ ਇਹ ਸ਼ਬਦ ਸੋਚ ਕੇ ਨਿਕਲੇ ਹਨ। ਜੋ ਇਨਸਾਨ ਦੂਜਿਆਂ ਨੂੰ ਸੁਣਨਾ ਸਿੱਖ ਲੈਂਦਾ ਹੈ, ਉਹ ਆਪਣੇ ਆਪ ਨੂੰ ਵੀ ਜ਼ਰੂਰ ਸੁਣ ਲੈਂਦਾ ਹੈ। ਉਹ ਜਾਣਦਾ ਹੈ ਕਦੋਂ ਮੈਂ ਥੱਕ ਗਿਆ ਹਾਂ ਅਤੇ ਕਦੋਂ ਰੁਕਣ ਦੀ ਲੋੜ ਹੈ। ਇਹ ਅੰਦਰਲੀ ਸੁਣਨ ਦੀ ਸਮਰੱਥਾ ਉਸ ਨੂੰ ਟੁੱਟਣ ਤੋਂ ਬਚਾਉਂਦੀ ਹੈ। ਉਹ ਜਾਣਦਾ ਹੈ ਕਿਹੜੀ ਗੱਲ ਲਾਭਦਾਇਕ ਹੈ ਅਤੇ ਕਿਹੜੀ ਸਿਰਫ ਮਨ ਦਾ ਬੋਝ। ਇਸ ਤਰ੍ਹਾਂ ਉਹ ਆਪਣੀ ਸੋਚ ਨੂੰ ਸਾਫ਼ ਰੱਖਦਾ ਹੈ। ਜਦੋਂ ਇਨਸਾਨ ਘੱਟ ਬੋਲ ਕੇ ਵੱਧ ਸੁਣਦਾ ਹੈ, ਉਹ ਆਪਣੀ ਜ਼ਿੰਦਗੀ ਵਿੱਚ ਸ਼ਾਂਤੀ ਮਹਿਸੂਸ ਕਰਦਾ ਹੈ। ਉਸ ਨੂੰ ਹਰ ਵੇਲੇ ਆਪਣੇ ਆਪ ਨੂੰ ਸਾਬਤ ਕਰਨ ਦੀ ਲੋੜ ਨਹੀਂ ਰਹਿੰਦੀ। ਉਹ ਜਾਣਦਾ ਹੈ ਸਿਆਣਪ ਸ਼ੋਰ ਨਾਲ ਨਹੀਂ ਆਉਂਦੀ, ਸਿਆਣਪ ਸੁਣਨ ਨਾਲ ਆਉਂਦੀ ਹੈ। ਇਹੀ ਗੁਣ ਇਨਸਾਨ ਨੂੰ ਅਸਲ ਮਾਇਨੇ ਵਿੱਚ ਸਿਆਣਾ ਬਣਾਉਂਦਾ ਹੈ। ਤੀਸਰਾ ਗੁਣ, ਗੁੱਸੇ 'ਤੇ ਕਾਬੂ। ਕੁਝ ਲੋਕ ਹਾਲਾਤ ਕਿੰਨੇ ਵੀ ਔਖੇ ਕਿਉਂ ਨਾ ਹੋਣ, ਆਪਣੇ ਮਨ ਨੂੰ ਬੇਕਾਬੂ ਨਹੀਂ ਹੋਣ ਦਿੰਦੇ। ਉਹਨਾਂ ਦੇ ਅੰਦਰ ਇੱਕ ਠਹਿਰਾਅ ਹੁੰਦਾ ਹੈ ਜੋ ਉਹਨਾਂ ਨੂੰ ਤੁਰੰਤ ਪ੍ਰਤੀਕਿਰਿਆ ਤੋਂ ਰੋਕ ਲੈਂਦਾ ਹੈ। ਉਹ ਜਾਣਦੇ ਨੇ ਕਿ ਗੁੱਸਾ ਸਭ ਤੋਂ ਪਹਿਲਾਂ ਸੋਚ ਨੂੰ ਅੰਨ੍ਹਾ ਕਰਦਾ ਹੈ ਅਤੇ ਜਦੋਂ ਸੋਚ ਅੰਨ੍ਹੀ ਹੋ ਜਾਵੇ, ਫੈਸਲੇ ਵੀ ਅੰਨ੍ਹੇ ਹੋ ਜਾਂਦੇ ਨੇ। ਇਸ ਲਈ ਸਿਆਣਾ ਇਨਸਾਨ ਗੁੱਸੇ ਨੂੰ ਦਬਾਉਂਦਾ ਨਹੀਂ, ਉਹ ਉਸ ਤੋਂ ਸਮਝਦਾ ਹੈ। ਉਹ ਇਹ ਨਹੀਂ ਕਹਿੰਦਾ ਕਿ ਮੈਨੂੰ ਗੁੱਸਾ ਨਹੀਂ ਆਉਂਦਾ। ਉਹ ਮੰਨ ਲੈਂਦਾ ਹੈ ਕਿ ਮੈਂ ਵੀ ਇਨਸਾਨ ਹਾਂ, ਪਰ ਉਹ ਆਪਣੀਆਂ ਭਾਵਨਾਵਾਂ ਨੂੰ ਆਪਣੀ ਚਾਲ ਨਹੀਂ ਬਣਨ ਦਿੰਦਾ। ਉਹ ਜਾਣਦਾ ਹੈ ਕਿ ਹਰ ਗੱਲ ਦਾ ਜਵਾਬ ਤੁਰੰਤ ਦੇਣਾ ਲਾਜ਼ਮੀ ਨਹੀਂ, ਕਈ ਵਾਰ ਰੁਕ ਜਾਣਾ ਹੀ ਸਭ ਤੋਂ ਵੱਡੀ ਸਿਆਣਪ ਹੁੰਦੀ ਹੈ। ਜਦੋਂ ਕੋਈ ਗੱਲ ਉਸ ਨੂੰ ਚੋਟ ਮਾਰਦੀ ਹੈ, ਉਹ ਉਸ ਚੋਟ ਨੂੰ ਮਹਿਸੂਸ ਜ਼ਰੂਰ ਕਰਦਾ ਹੈ, ਪਰ ਉਸ ਨੂੰ ਆਪਣੇ ਵਿਹਾਰ ਦੀ ਦਿਸ਼ਾ ਨਹੀਂ ਬਣਨ ਦਿੰਦਾ। ਉਹ ਆਪਣੇ ਆਪ ਤੋਂ ਪੁੱਛਦਾ ਹੈ, ਜੇ ਮੈਂ ਹੁਣ ਬੋਲ ਪਿਆ, ਕੀ ਗੱਲ ਹੱਲ ਹੋਵੇਗੀ ਜਾਂ ਹੋਰ ਵਧੇਗੀ? ਇਹ ਸਵਾਲ ਉਸ ਨੂੰ ਵੱਡੇ ਨੁਕਸਾਨ ਤੋਂ ਬਚਾ ਲੈਂਦਾ ਹੈ। ਉਹ ਜਾਣਦਾ ਹੈ ਕਿ ਗੁੱਸੇ ਵਿੱਚ ਕਹੀ ਇੱਕ ਗੱਲ ਸਾਲਾਂ ਦੀ ਸਾਂਝ ਤੋੜ ਸਕਦੀ ਹੈ। ਸਿਆਣਾ ਇਨਸਾਨ ਸਮੇਂ ਨੂੰ ਦੁਸ਼ਮਣ ਨਹੀਂ, ਸਾਥੀ ਬਣਾਉਂਦਾ ਹੈ। ਉਹ ਜਾਣਦਾ ਹੈ ਕਿ ਗੁੱਸਾ ਇੱਕ ਲਹਿਰ ਵਾਂਗ ਹੁੰਦਾ ਹੈ, ਜੇ ਉਸ ਨੂੰ ਲੰਘਣ ਦਿੱਤਾ ਜਾਵੇ, ਉਹ ਗੁੱਸੇ ਦੀ ਲਹਿਰ ਆਪਣੇ ਆਪ ਠੰਡੀ ਪੈ ਜਾਂਦੀ ਹੈ। ਉਹ ਲਹਿਰ ਵਿੱਚ ਛਾਲ ਨਹੀਂ ਮਾਰਦਾ, ਉਹ ਕਿਨਾਰੇ ਖੜ੍ਹ ਕੇ ਉਸ ਨੂੰ ਲੰਘਣ ਦਿੰਦਾ ਹੈ। ਇਸ ਲਈ ਉਸ ਦੀ ਸੋਚ ਸਾਫ਼ ਰਹਿੰਦੀ ਹੈ। ਉਹ ਜਾਣਦਾ ਹੈ ਕਿ ਅਸਲ ਤਾਕਤ ਚੀਕਣ ਵਿੱਚ ਨਹੀਂ, ਸੰਭਾਲਣ ਵਿੱਚ ਹੁੰਦੀ ਹੈ। ਉਹ ਆਪਣੀ ਆਵਾਜ਼ ਉੱਚੀ ਨਹੀਂ ਕਰਦਾ, ਉਹ ਆਪਣੀ ਸਮਝ ਉੱਚੀ ਰੱਖਦਾ ਹੈ। ਉਹ ਹਰ ਵਾਰ ਜਿੱਤਣ ਦੀ ਕੋਸ਼ਿਸ਼ ਨਹੀਂ ਕਰਦਾ, ਕਈ ਵਾਰ ਟਕਰਾਅ ਤੋਂ ਪਿੱਛੇ ਹਟ ਜਾਣਾ ਵੀ ਉਹ ਸਵੀਕਾਰ ਕਰ ਲੈਂਦਾ ਹੈ। ਇਹ ਪਿੱਛੇ ਹਟਣਾ ਕਮਜ਼ੋਰੀ ਨਹੀਂ, ਦੂਰ ਅੰਦੇਸ਼ੀ ਹੁੰਦੀ ਹੈ। ਉਹ ਜਾਣਦਾ ਹੈ ਕਿ ਹਰ ਲੜਾਈ ਲੜਨ ਯੋਗ ਨਹੀਂ ਹੁੰਦੀ, ਕੁਝ ਲੜਾਈਆਂ ਸਿਰਫ ਊਰਜਾ ਖਾ ਜਾਂਦੀਆਂ ਨੇ। ਸਿਆਣਾ ਇਨਸਾਨ ਆਪਣੀ ਊਰਜਾ, ਐਨਰਜੀ ਸੰਭਾਲ ਕੇ ਵਰਤਦਾ ਹੈ। ਉਹ ਦੂਜਿਆਂ ਦੇ ਸ਼ਬਦਾਂ ਨੂੰ ਆਪਣੇ ਮਨ ਦਾ ਮਾਲਕ ਨਹੀਂ ਬਣਨ ਦਿੰਦਾ। ਉਹ ਆਪਣੇ ਗੁੱਸੇ ਤੋਂ ਕੁਝ ਸਿੱਖਦਾ ਹੈ, ਸਮਝਦਾ ਹੈ ਕਿ ਕਿਹੜੀਆਂ ਸਥਿਤੀਆਂ ਮੈਨੂੰ ਡਾਵਾਂਡੋਲ ਕਰਦੀਆਂ ਨੇ ਅਤੇ ਉਹਨਾਂ ਵਿੱਚ ਉਹ ਆਪਣੇ ਆਪ ਨੂੰ ਸੰਭਾਲਦਾ ਹੈ। ਇਸ ਤਰ੍ਹਾਂ ਆਪਣੀਆਂ ਭਾਵਨਾਵਾਂ ਦਾ ਕੈਦੀ ਨਹੀਂ, ਉਹ ਮਾਲਕ ਬਣ ਜਾਂਦਾ ਹੈ। ਜਦੋਂ ਹਾਲਾਤ ਗਰਮ ਹੋ ਜਾਂਦੇ ਨੇ, ਉਹ ਠੰਡਾ ਰਹਿੰਦਾ ਹੈ। ਇਹ ਠੰਡਕ ਦਿਖਾਵੇ ਲਈ ਨਹੀਂ, ਅੰਦਰੋਂ ਆਉਂਦੀ ਹੈ ਅਤੇ ਜੋ ਠੰਡਕ ਅੰਦਰੋਂ ਆਉਂਦੀ ਹੈ, ਉਹੀ ਅਸਲ ਸਿਆਣਪ ਦੀ ਨਿਸ਼ਾਨੀ ਹੁੰਦੀ ਹੈ। ਚੌਥਾ ਗੁਣ, ਹਰ ਗੱਲ ਦਾ ਜਵਾਬ ਨਾ ਦੇਣਾ। ਕੁਝ ਲੋਕ ਹਰ ਗੱਲ ਦਾ ਜਵਾਬ ਨਹੀਂ ਦਿੰਦੇ। ਅਕਸਰ ਇਹ ਆਦਤ ਗਲਤ ਸਮਝੀ ਜਾਂਦੀ ਹੈ। ਲੋਕਾਂ ਨੂੰ ਲੱਗਦਾ ਹੈ ਕਿ ਇਹ ਕਮਜ਼ੋਰ ਹੈ ਜਾਂ ਹੰਕਾਰ ਵਿੱਚ, ਪਰ ਅਸਲ ਵਿੱਚ ਇਹ ਆਪਣੇ ਆਪ ਨੂੰ ਬਚਾਉਣ ਦੀ ਸਮਝ ਹੁੰਦੀ ਹੈ। ਸਿਆਣਾ ਇਨਸਾਨ ਜਾਣਦਾ ਹੈ ਕਿ ਹਰ ਗੱਲ ਉਸ ਦੀ ਊਰਜਾ ਦੇ ਯੋਗ ਨਹੀਂ ਹੁੰਦੀ। ਉਹ ਹਰ ਗੱਲ ਨੂੰ ਆਪਣੇ ਸਿਰ 'ਤੇ ਨਹੀਂ ਲੈਂਦਾ ਅਤੇ ਹਰ ਸਵਾਲ ਦਾ ਜਵਾਬ ਬਣਨ ਦੀ ਜ਼ਿੰਮੇਵਾਰੀ ਨਹੀਂ ਚੁੱਕਦਾ। ਉਹ ਸਮਝ ਲੈਂਦਾ ਹੈ ਕਿ ਜਿੱਥੇ ਜਵਾਬ ਦੇਣ ਨਾਲ ਗੱਲ ਸੁਧਰਦੀ ਨਹੀਂ, ਉੱਥੇ ਚੁੱਪ ਹੀ ਸਭ ਤੋਂ ਸਹੀ ਰਸਤਾ ਹੁੰਦਾ ਹੈ। ਉਹ ਆਪਣੇ ਆਪ ਨੂੰ ਹਰ ਵਾਰੀ ਸਾਬਤ ਕਰਨ ਦੀ ਦੌੜ ਵਿੱਚ ਨਹੀਂ ਪੈਂਦਾ। ਉਹ ਜਾਣਦਾ ਹੈ ਜੋ ਸੱਚਾਈ ਹੈ ਉਹ ਸਮੇਂ ਨਾਲ ਆਪੇ ਸਮਝ ਆ ਜਾਵੇਗੀ ਅਤੇ ਜੋ ਨਹੀਂ ਸਮਝਦੇ ਉਹਨਾਂ ਨੂੰ ਸਮਝਾਉਣਾ ਅਕਸਰ ਬੇਕਾਰ ਹੁੰਦਾ ਹੈ। ਇਸ ਲਈ ਉਹ ਆਪਣੀ ਚੁੱਪ ਨੂੰ ਕਮਜ਼ੋਰੀ ਨਹੀਂ, ਆਪਣੀ ਹੱਦ ਮੰਨਦਾ ਹੈ। ਇਹ ਹੱਦ ਉਸ ਨੂੰ ਅੰਦਰੋਂ ਸੁਰੱਖਿਅਤ ਰੱਖਦੀ ਹੈ। ਜਦੋਂ ਕੋਈ ਗੱਲ ਉਸ ਦੇ ਮਨ ਨੂੰ ਉਲਝਾ ਸਕਦੀ ਹੈ, ਉਹ ਉਸ ਵਿੱਚ ਨਹੀਂ ਫਸਦਾ। ਉਹ ਜਾਣਦਾ ਹੈ ਕਿ ਹਰ ਗੱਲ ਵਿੱਚ ਫਸਣਾ ਆਪਣੀ ਸ਼ਾਂਤੀ ਗਵਾਉਣ ਦੇ ਬਰਾਬਰ ਹੁੰਦਾ ਹੈ। ਸਿਆਣਾ ਇਨਸਾਨ ਲੋਕ ਕੀ ਕਹਿਣਗੇ ਇਹ ਨਹੀਂ ਸੋਚਦਾ। ਉਹ ਇਹ ਸੋਚਦਾ ਹੈ ਕਿ ਮੈਂ ਆਪਣੇ ਆਪ ਨਾਲ ਠੀਕ ਕਰ ਰਿਹਾ ਹਾਂ। ਜਦੋਂ ਇਨਸਾਨ ਇਹ ਸਮਝ ਲੈਂਦਾ ਹੈ, ਉਹ ਕਈ ਲੜਾਈਆਂ ਤੋਂ ਬਿਨਾਂ ਲੜੇ ਹੀ ਬਚ ਜਾਂਦਾ ਹੈ। ਸਿਆਣਾ ਇਨਸਾਨ ਆਪਣੀ ਚੁੱਪ ਵਿੱਚ ਹੀ ਜਵਾਬ ਦੇ ਸਕਦਾ ਹੈ। ਉਸ ਦੀ ਚੁੱਪ ਲੋਕਾਂ ਨੂੰ ਸੋਚਣ 'ਤੇ ਮਜਬੂਰ ਕਰ ਦਿੰਦੀ ਹੈ। ਉਹ ਸ਼ੋਰ ਨਾਲ ਨਹੀਂ, ਠਹਿਰਾਅ ਨਾਲ ਅਸਰ ਛੱਡਦਾ ਹੈ ਅਤੇ ਇਸੇ ਲਈ ਜੋ ਲੋਕ ਹਰ ਗੱਲ ਦਾ ਜਵਾਬ ਨਹੀਂ ਦਿੰਦੇ, ਉਹ ਹੌਲੀ-ਹੌਲੀ ਆਪਣੀ ਜ਼ਿੰਦਗੀ ਨੂੰ ਹੋਰ ਸੰਤੁਲਿਤ ਬਣਾ ਲੈਂਦੇ ਨੇ। ਉਹ ਘੱਟ ਉਲਝਦੇ ਨੇ, ਘੱਟ ਟੁੱਟਦੇ ਨੇ ਅਤੇ ਘੱਟ ਪਛਤਾਉਂਦੇ ਨੇ, ਕਿਉਂਕਿ ਉਹ ਜਾਣਦੇ ਹਨ ਕਿ ਕਈ ਵਾਰ ਸਭ ਤੋਂ ਸਿਆਣਾ ਜਵਾਬ ਚੁੱਪ ਹੁੰਦਾ ਹੈ ਅਤੇ ਇਹ ਚੁੱਪ ਉਹਨਾਂ ਦੀ ਕਮਜ਼ੋਰੀ ਨਹੀਂ, ਸਮਝ ਦੀ ਨਿਸ਼ਾਨੀ ਹੁੰਦੀ ਹੈ। ਸਿਆਣੇ ਬੰਦੇ ਦਾ ਪੰਜਵਾਂ ਗੁਣ, ਗਲਤੀ ਮੰਨਣ ਦੀ ਹਿੰਮਤ। ਕੁਝ ਲੋਕ ਗਲਤੀ ਹੋਣ 'ਤੇ ਉਸ ਨੂੰ ਛੁਪਾਉਂਦੇ ਨਹੀਂ, ਨਾ ਉਹ ਗਲਤੀ ਤੋਂ ਭੱਜਦੇ ਨੇ। ਉਹ ਉਸ ਨੂੰ ਵੇਖਦੇ ਨੇ, ਸਮਝਦੇ ਨੇ ਅਤੇ ਆਪਣੇ ਅੰਦਰ ਥਾਂ ਦਿੰਦੇ ਨੇ। ਸਿਆਣਾ ਇਨਸਾਨ ਜਾਣਦਾ ਹੈ ਕਿ ਗਲਤੀ ਮੰਨਣਾ ਕਮਜ਼ੋਰੀ ਨਹੀਂ ਹੁੰਦੀ, ਅਸਲ ਕਮਜ਼ੋਰੀ ਗਲਤੀ ਨੂੰ ਢੱਕਣਾ ਹੁੰਦੀ ਹੈ। ਜੋ ਇਨਸਾਨ ਆਪਣੀ ਗਲਤੀ ਸਵੀਕਾਰ ਕਰ ਲੈਂਦਾ ਹੈ, ਉਹ ਆਪਣੇ ਆਪ ਨਾਲ ਸੱਚਾ ਹੋ ਜਾਂਦਾ ਹੈ। ਉਹ ਦੂਜਿਆਂ ਦੇ ਸਾਹਮਣੇ ਵੱਡਾ ਬਣਨ ਦੀ ਦੌੜ ਵਿੱਚ ਨਹੀਂ ਪੈਂਦਾ। ਉਹ ਜਾਣਦਾ ਹੈ, ਦਿਖਾਵਾ ਕੁਝ ਸਮੇਂ ਲਈ ਬਚਾ ਲੈਂਦਾ ਹੈ, ਪਰ ਸੱਚਾਈ ਲੰਮੇ ਸਮੇਂ ਲਈ ਸਹਾਰਾ ਬਣਦੀ ਹੈ। ਜਦੋਂ ਗਲਤੀ ਮੰਨੀ ਜਾਂਦੀ ਹੈ, ਮਨ ਦਾ ਭਾਰ ਹੌਲੀ-ਹੌਲੀ ਘਟਣਾ ਸ਼ੁਰੂ ਹੋ ਜਾਂਦਾ ਹੈ। ਅੰਦਰ ਦੱਬਿਆ ਬੋਝ ਹਲਕਾ ਹੋ ਜਾਂਦਾ ਹੈ। ਸਿਆਣਾ ਇਨਸਾਨ ਇਸ ਹਲਕੇਪਣ ਨੂੰ ਮਹਿਸੂਸ ਕਰਦਾ ਹੈ। ਉਹ ਜਾਣਦਾ ਹੈ ਕਿ ਗਲਤੀ ਮੰਨ ਕੇ ਆਪਣੇ ਆਪ ਨੂੰ ਸਿੱਖਣ ਦਾ ਮੌਕਾ ਮਿਲਦਾ ਹੈ ਤੇ ਜੋ ਲੋਕ ਗਲਤੀ ਨਹੀਂ ਮੰਨਦੇ, ਉਹ ਅਕਸਰ ਉਹੀ ਗਲਤੀ ਦੁਬਾਰਾ ਦੁਹਰਾਉਂਦੇ ਨੇ। ਪਰ ਸਿਆਣਾ ਇਨਸਾਨ ਗਲਤੀ ਨੂੰ ਅਧਿਆਪਕ ਬਣਾਉਂਦਾ ਹੈ। ਆਪਣੇ ਆਪ ਤੋਂ ਪੁੱਛਦਾ ਹੈ, ਮੈਂ ਕਿੱਥੇ ਫਿਸਲਿਆ, ਅਗਲੀ ਵਾਰ ਮੈਂ ਕਿਵੇਂ ਸੰਭਲ ਸਕਦਾ ਹਾਂ? ਇਹ ਸਵਾਲ ਉਸ ਨੂੰ ਅੱਗੇ ਵਧਾਉਂਦੇ ਨੇ। ਉਹ ਆਪਣੇ ਆਪ ਨੂੰ ਦੋਸ਼ੀ ਬਣਾ ਕੇ ਨਹੀਂ ਰੁਕਦਾ, ਆਪਣੇ ਆਪ ਨੂੰ ਸੁਧਾਰ ਕੇ ਅੱਗੇ ਵੱਧਦਾ ਹੈ। ਜਦੋਂ ਕੋਈ ਇਨਸਾਨ ਆਪਣੀ ਗਲਤੀ ਮੰਨ ਲੈਂਦਾ ਹੈ, ਉਹ ਦੂਜਿਆਂ ਦੀ ਨਜ਼ਰ ਵਿੱਚ ਛੋਟਾ ਨਹੀਂ, ਅਕਸਰ ਉਹ ਹੋਰ ਵੱਡਾ ਲੱਗਦਾ ਹੈ, ਕਿਉਂਕਿ ਲੋਕ ਸੱਚਾਈ ਨੂੰ ਪਛਾਣ ਲੈਂਦੇ ਨੇ। ਸਿਆਣਾ ਇਨਸਾਨ ਦੂਜੇ ਨੂੰ ਦੋਸ਼ ਦੇ ਕੇ ਆਪਣਾ ਹੰਕਾਰ ਨਹੀਂ ਬਚਾਉਂਦਾ, ਉਹ ਸਮਝ ਨੂੰ ਤਰਜੀਹ ਦਿੰਦਾ ਹੈ। ਉਹ ਇਹ ਮੰਨ ਲੈਂਦਾ ਹੈ, ਮੈਂ ਵੀ ਗਲਤ ਹੋ ਸਕਦਾ ਹਾਂ। ਇਹ ਮਾਨਤਾ ਉਸ ਨੂੰ ਹੋਰ ਵਿਸ਼ਾਲ ਬਣਾਉਂਦੀ ਹੈ। ਉਹ ਆਪਣੇ ਮਨ ਦੇ ਦਰਵਾਜ਼ੇ ਬੰਦ ਨਹੀਂ ਕਰਦਾ। ਜਦੋਂ ਇਨਸਾਨ ਗਲਤੀ ਮੰਨਦਾ ਹੈ, ਉਹ ਇੱਕ ਨਵੀਂ ਸ਼ੁਰੂਆਤ ਕਰਦਾ ਹੈ। ਉਹ ਗਲਤੀ ਨੂੰ ਆਪਣੀ ਪਹਿਚਾਣ ਨਹੀਂ, ਆਪਣਾ ਅਨੁਭਵ ਬਣਾਉਂਦਾ ਹੈ। ਇਹੀ ਫਰਕ ਹੈ ਸਿਆਣੇ ਅਤੇ ਅੜੀਅਲ ਇਨਸਾਨ ਵਿੱਚ। ਸਿਆਣਾ ਇਨਸਾਨ ਗਲਤੀ ਤੋਂ ਸਿੱਖ ਕੇ ਉਸ ਨੂੰ ਛੱਡ ਦਿੰਦਾ ਹੈ। ਇਸ ਨਾਲ ਮਨ ਹਲਕਾ ਰਹਿੰਦਾ ਹੈ ਅਤੇ ਜਦੋਂ ਮਨ ਹਲਕਾ ਹੁੰਦਾ ਹੈ, ਸੋਚ ਸਾਫ਼ ਹੁੰਦੀ ਹੈ, ਤਾਂ ਫੈਸਲੇ ਵੀ ਸਹੀ ਹੁੰਦੇ ਹਨ। ਸਿਆਣਾ ਇਨਸਾਨ ਗਲਤੀ ਮੰਨ ਕੇ ਕਮਜ਼ੋਰ ਨਹੀਂ ਬਣਦਾ, ਉਹ ਆਪਣੇ ਆਪ ਨੂੰ ਮਜ਼ਬੂਤ ਕਰਦਾ ਹੈ। ਉਹ ਆਪਣੇ ਅੰਦਰ ਇੱਕ ਅਜਿਹੀ ਜਗ੍ਹਾ ਬਣਾਉਂਦਾ ਹੈ ਜਿੱਥੇ ਸੱਚ ਬਿਨਾਂ ਡਰ ਰਹਿ ਸਕੇ। ਛੇਵਾਂ ਗੁਣ, ਸਮੇਂ ਦੀ ਕਦਰ। ਕੁਝ ਲੋਕ ਸਮੇਂ ਨੂੰ ਸਿਰਫ ਘੜੀਆਂ ਦੀ ਸੂਈ ਨਾਲ ਨਹੀਂ ਮਾਪਦੇ, ਉਹ ਸਮੇਂ ਨੂੰ ਆਪਣੀ ਜ਼ਿੰਦਗੀ ਨਾਲ ਜੋੜ ਕੇ ਵੇਖਦੇ ਨੇ। ਉਹ ਜਾਣਦੇ ਨੇ ਕਿ ਸਮਾਂ ਸਿਰਫ ਲੰਘਦਾ ਨਹੀਂ, ਸਮਾਂ ਇਨਸਾਨ ਨੂੰ ਬਣਾਉਂਦਾ ਵੀ ਹੈ। ਸਿਆਣਾ ਇਨਸਾਨ ਸਮੇਂ ਦੀ ਕਦਰ ਕਰਦਾ, ਕਿਉਂਕਿ ਉਸ ਨੂੰ ਪਤਾ ਹੁੰਦਾ ਜੋ ਸਮਾਂ ਲੰਘ ਗਿਆ ਉਹ ਮੁੜ ਵਾਪਸ ਨਹੀਂ ਆਵੇਗਾ। ਇਸ ਲਈ ਉਹ ਹਰ ਵੇਲੇ ਭਗਦੜ ਵਿੱਚ ਨਹੀਂ ਰਹਿੰਦਾ, ਨਾ ਹੀ ਹਰ ਕੰਮ ਤੁਰੰਤ ਕਰਨ ਦੀ ਜਿੱਦ ਕਰਦਾ ਹੈ। ਉਹ ਸਮਝ ਲੈਂਦਾ ਹੈ ਕਿ ਕਿਹੜਾ ਕੰਮ ਹੁਣ ਕਰਨਾ ਅਤੇ ਕਿਹੜਾ ਕੰਮ ਸਮੇਂ ਨਾਲ ਆਪਣੇ ਆਪ ਹੋਣਾ। ਇਹ ਸਮਝ ਉਸ ਨੂੰ ਗਲਤ ਫੈਸਲਿਆਂ ਤੋਂ ਬਚਾਉਂਦੀ ਹੈ। ਉਹ ਆਪਣਾ ਦਿਨ ਬਿਨਾਂ ਯੋਜਨਾ ਦੇ ਨਹੀਂ ਲੰਘਾਉਂਦਾ, ਪਰ ਯੋਜਨਾ ਦਾ ਕੈਦੀ ਵੀ ਨਹੀਂ ਬਣਦਾ। ਉਹ ਸਮੇਂ ਨੂੰ ਦਬਾਅ ਨਹੀਂ, ਆਪਣਾ ਸਾਥੀ ਬਣਾ ਕੇ ਰੱਖਦਾ ਹੈ। ਜਦੋਂ ਕੋਈ ਗੱਲ ਤੁਰੰਤ ਨਹੀਂ ਬਣਦੀ, ਉਹ ਘਬਰਾਉਂਦਾ ਨਹੀਂ। ਉਹ ਜਾਣਦਾ ਹੈ ਹਰ ਬੀਜ ਨੂੰ ਉਂਗਰਨ ਲਈ ਸਮਾਂ ਚਾਹੀਦਾ ਹੈ। ਜ਼ਬਰਦਸਤੀ ਕਰਨ ਦੇ ਨਾਲ ਚੀਜ਼ਾਂ ਨਸ਼ਟ ਵੀ ਹੋ ਸਕਦੀਆਂ ਨੇ। ਸਿਆਣਾ ਇਨਸਾਨ ਉਡੀਕ ਕਰਨਾ ਜਾਣਦਾ ਹੈ। ਉਹ ਸਮੇਂ ਨਾਲ ਲੜਦਾ ਨਹੀਂ, ਸਮੇਂ ਨਾਲ ਤਾਲਮੇਲ ਬਣਾਉਂਦਾ ਹੈ। ਉਹ ਜਾਣਦਾ ਹੈ ਕਿ ਪੈਸਾ ਮੁੜ ਕਮਾਇਆ ਜਾ ਸਕਦਾ, ਪਰ ਸਮਾਂ ਨਹੀਂ। ਇਸ ਗੱਲ ਨੂੰ ਉਹ ਸਿਰਫ ਸੁਣਦਾ ਨਹੀਂ, ਇਸ ਨੂੰ ਜਿਉਂਦਾ ਵੀ ਹੈ। ਉਹ ਦਿਨ ਦੀ ਸ਼ੁਰੂਆਤ ਵੀ ਸੰਭਾਲ ਕੇ ਕਰਦਾ ਅਤੇ ਦਿਨ ਦਾ ਅੰਤ ਵੀ, ਕਿਉਂਕਿ ਉਹ ਜਾਣਦਾ ਹੈ ਕਿ ਸਵੇਰ ਦੀ ਹੜਬੜੀ ਪੂਰਾ ਦਿਨ ਵਿਗਾੜ ਸਕਦੀ ਹੈ ਅਤੇ ਸ਼ਾਮ ਦੀ ਅਵਿਵਸਥਾ ਮਨ ਨੂੰ ਭਾਰ ਨਾਲ ਭਰ ਸਕਦੀ ਹੈ। ਉਹ ਆਪਣੇ ਆਪ ਨਾਲ ਵੀ ਸਮਾਂ ਬਿਤਾਉਂਦਾ ਹੈ। ਉਹ ਚੁੱਪ ਵਿੱਚ ਵੀ ਜੀਣਾ ਜਾਣਦਾ ਹੈ। ਇਹ ਚੁੱਪ ਉਸ ਨੂੰ ਆਪਣੇ ਅੰਦਰ ਦੀ ਆਵਾਜ਼ ਸੁਣਨ ਦਾ ਮੌਕਾ ਦਿੰਦੀ ਹੈ। ਸਿਆਣਾ ਇਨਸਾਨ ਸਮਝ ਲੈਂਦਾ ਹੈ ਕਿ ਹਰ ਕੰਮ ਇੱਕੋ ਗਤੀ ਨਾਲ ਨਹੀਂ ਹੁੰਦਾ। ਕੁਝ ਗੱਲਾਂ ਤੇਜ਼ੀ ਮੰਗਦੀਆਂ ਨੇ ਅਤੇ ਕੁਝ ਗੱਲਾਂ ਠਹਿਰਾਓ। ਇਸ ਕਰਕੇ ਉਹ ਅਫਸੋਸ ਵਿੱਚ ਨਹੀਂ ਫਸਦਾ। ਉਹ ਪਿੱਛੇ ਮੁੜ ਕੇ ਸਮਾਂ ਨਹੀਂ ਗਿਣਦਾ। ਉਹ ਅੱਗੇ ਵੇਖ ਕੇ ਸੋਚਦਾ ਹੈ, ਜੋ ਸਮਾਂ ਮੇਰੇ ਕੋਲ ਹੈ, ਮੈਂ ਉਸ ਨੂੰ ਸਹੀ ਤਰੀਕੇ ਨਾਲ ਕਿਵੇਂ ਵਰਤਾਂ। ਉਹ ਹਰ ਮੰਗ 'ਤੇ ਹਾਜ਼ਰ ਨਹੀਂ ਹੋ ਜਾਂਦਾ। ਉਹ ਕਈ ਵਾਰ ਨਾ ਕਹਿਣਾ ਵੀ ਸਿੱਖ ਲੈਂਦਾ ਹੈ। ਨਾ ਕਹਿਣਾ ਕੋਈ ਕਮਜ਼ੋਰੀ ਨਹੀਂ, ਇਹ ਆਪਣੇ ਸਮੇਂ ਦੀ ਰੱਖਿਆ ਹੁੰਦੀ ਹੈ। ਉਹ ਜਾਣਦਾ ਹੈ ਜੇ ਸਮਾਂ ਠੀਕ ਥਾਂ 'ਤੇ ਲੱਗੇਗਾ ਤਾਂ ਨਤੀਜੇ ਵੀ ਠੀਕ ਆਉਣਗੇ। ਛੋਟੇ ਪਲਾਂ ਨੂੰ ਵੀ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ, ਕਿਉਂਕਿ ਉਹੀ ਛੋਟੇ ਪਲ ਮਿਲ ਕੇ ਵੱਡੀ ਜ਼ਿੰਦਗੀ ਬਣਾਉਂਦੇ ਨੇ। ਸਿਆਣਾ ਇਨਸਾਨ ਸਮੇਂ ਨੂੰ ਮਾਰਦਾ ਨਹੀਂ, ਸਮੇਂ ਨੂੰ ਜਿਉਂਦਾ ਹੈ। ਇਸੇ ਕਰਕੇ ਜੋ ਇਨਸਾਨ ਸਮੇਂ ਦੀ ਕਦਰ ਕਰ ਲੈਂਦਾ ਹੈ, ਉਹ ਹੌਲੀ-ਹੌਲੀ ਆਪਣੀ ਜ਼ਿੰਦਗੀ ਨੂੰ ਵੀ ਸੰਭਾਲ ਲੈਂਦਾ ਹੈ। ਉਹ ਘੱਟ ਉਲਝਦਾ, ਘੱਟ ਪਛਤਾਉਂਦਾ ਅਤੇ ਘੱਟ ਭਟਕਦਾ ਹੈ। ਉਸ ਨੂੰ ਪਤਾ ਹੁੰਦਾ ਕਿ ਸਮਾਂ ਉਸ ਦਾ ਦੁਸ਼ਮਣ ਨਹੀਂ, ਉਸ ਦਾ ਸਭ ਤੋਂ ਵੱਡਾ ਸਾਥੀ ਹੈ। ਅਤੇ ਜੋ ਇਨਸਾਨ ਸਮੇਂ ਨਾਲ, ਸਿਆਣਪ ਨਾਲ ਜਿਉਂਦਾ ਹੈ, ਉਹੀ ਅਸਲ ਵਿੱਚ ਸਿਆਣਾ ਹੁੰਦਾ ਹੈ। ਸੱਤਵਾਂ ਗੁਣ, ਛੱਡ ਦੇਣ ਦੀ ਸਿਆਣਪ। ਕੁਝ ਲੋਕ ਦੂਜਿਆਂ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਨੇ। ਉਹ ਦੁਨੀਆ ਨੂੰ ਆਪਣੇ ਹਿਸਾਬ ਨਾਲ ਘੁਮਾਉਣ ਦੀ ਜਿੱਦ ਰੱਖਦੇ ਨੇ। ਸਿਆਣਾ ਇਨਸਾਨ ਇਹ ਸਮਝ ਲੈਂਦਾ ਕਿ ਜਿੱਥੇ ਉਸ ਦਾ ਵੱਸ ਨਹੀਂ, ਉੱਥੇ ਜ਼ੋਰ ਲਗਾਉਣਾ ਸਿਰਫ ਆਪਣੀ ਸ਼ਾਂਤੀ ਗਵਾਉਣ ਦੇ ਬਰਾਬਰ ਹੁੰਦਾ ਹੈ। ਇਸ ਲਈ ਉਹ ਹਰ ਕਿਸੇ ਨੂੰ ਸਮਝਾਉਣ ਦੀ ਜ਼ਿੰਮੇਵਾਰੀ ਨਹੀਂ ਲੈਂਦਾ। ਉਹ ਜਾਣਦਾ ਹੈ ਕਿ ਕੁਝ ਗੱਲਾਂ ਸਿਰਫ ਤਜਰਬੇ ਨਾਲ ਹੀ ਸਮਝ ਆਉਂਦੀਆਂ ਨੇ। ਜਦੋਂ ਕਿਸੇ ਨਾਲ ਅਸਹਿਮਤੀ ਹੁੰਦੀ ਹੈ, ਉਹ ਟਕਰਾਅ ਨਹੀਂ ਬਣਾਉਂਦਾ। ਉਹ ਮੰਨ ਲੈਂਦਾ ਹੈ, ਮੇਰੀ ਸੋਚ ਵੱਖਰੀ ਹੋ ਸਕਦੀ ਹੈ, ਪਰ ਇਹ ਜ਼ਰੂਰੀ ਨਹੀਂ ਕਿ ਦੂਜਾ ਗਲਤ ਹੋਵੇ। ਇਹ ਮਾਨਤਾ ਉਸ ਨੂੰ ਅੰਦਰੋਂ ਹਲਕਾ ਕਰ ਦਿੰਦੀ ਹੈ। ਉਹ ਆਪਣੀ ਊਰਜਾ ਬੇਕਾਰ ਦੀ ਬਹਿਸ ਵਿੱਚ ਨਹੀਂ ਗਵਾਉਂਦਾ। ਉਹ ਆਪਣੇ ਮਨ ਨੂੰ ਸਾਫ਼ ਰੱਖਣਾ ਚਾਹੁੰਦਾ ਹੈ। ਸਿਆਣਾ ਇਨਸਾਨ ਨਹੀਂ ਚਾਹੁੰਦਾ ਹਰ ਕੋਈ ਉਸ ਦੀ ਸੋਚ ਨਾਲ ਸਹਿਮਤ ਹੋਵੇ। ਉਹ ਸਿਰਫ ਇਹ ਚਾਹੁੰਦਾ ਹੈ ਕਿ ਉਹ ਆਪਣੇ ਆਪ ਨਾਲ ਸਹਿਮਤ ਰਹੇ, ਕਿਉਂਕਿ ਅੰਦਰੂਨੀ ਟਕਰਾਅ ਬਾਹਰਲੇ ਟਕਰਾਅ ਨਾਲੋਂ ਕਈ ਗੁਣਾ ਵੱਧ ਥਕਾਉਣ ਵਾਲਾ ਹੁੰਦਾ ਹੈ। ਉਹ ਸਮਝ ਲੈਂਦਾ ਹੈ ਕਿ ਕਈ ਵਾਰ ਛੱਡ ਦੇਣਾ ਜਿੱਤਣ ਨਾਲੋਂ ਵੱਡੀ ਸਿਆਣਪ ਹੁੰਦੀ ਹੈ।
ਉਹ ਇਸ ਲਈ ਨਹੀਂ ਛੱਡਦਾ ਕਿ ਉਹ ਹਾਰ ਗਿਆ, ਉਹ ਤਾਂ ਛੱਡਦਾ ਹੈ ਕਿਉਂਕਿ ਉਸ ਨੇ ਅੱਗੇ ਵਧਣਾ ਹੁੰਦਾ। ਉਹ ਜਾਣਦਾ ਕਿ ਜਿੱਥੇ ਰਸਤਾ ਬੰਦ ਹੋਵੇ, ਉੱਥੇ ਜ਼ਬਰਦਸਤੀ ਖੜ੍ਹੇ ਰਹਿਣ ਨਾਲ ਸਿਰਫ ਸਮਾਂ ਅਤੇ ਮਨ ਦੋਵੇਂ ਬਰਬਾਦ ਹੁੰਦੇ ਨੇ। ਇਸ ਲਈ ਨਵੇਂ ਰਸਤੇ ਵੇਖਣਾ ਸਿੱਖ ਲੈਂਦਾ ਹੈ। ਸਿਆਣਾ ਇਨਸਾਨ ਦੂਜਿਆਂ ਤੋਂ ਇਹ ਉਮੀਦ ਨਹੀਂ ਰੱਖਦਾ ਕਿ ਉਹ ਹਮੇਸ਼ਾ ਉਸ ਨੂੰ ਸਮਝਣਗੇ। ਉਹ ਜਾਣਦਾ ਹੈ ਹਰ ਕੋਈ ਆਪਣੇ ਭਾਰ ਨਾਲ ਜੀ ਰਿਹਾ ਹੁੰਦਾ ਹੈ। ਇਸ ਲਈ ਉਹ ਦੂਜਿਆਂ ਦੀ ਅਸਮਝ ਨੂੰ ਨਿੱਜੀ ਨਹੀਂ ਲੈਂਦਾ। ਉਹ ਆਪਣੇ ਮਨ ਨੂੰ ਕੜਵਾ ਨਹੀਂ ਹੋਣ ਦਿੰਦਾ, ਕਿਉਂਕਿ ਉਸ ਨੂੰ ਪਤਾ ਹੁੰਦਾ ਕੜਵਾਹਟ ਮਨ ਨੂੰ ਭਾਰਾ ਕਰ ਦਿੰਦੀ ਹੈ ਅਤੇ ਭਾਰ ਨਾਲ ਚੱਲਣਾ ਹੋਰ ਔਖਾ ਹੋ ਜਾਂਦਾ ਹੈ। ਇਸ ਲਈ ਉਹ ਹਮੇਸ਼ਾ ਮਾਫ਼ ਕਰਨਾ ਸਿੱਖ ਲੈਂਦਾ ਹੈ। ਸਿਆਣਾ ਇਨਸਾਨ ਆਪਣੀ ਖੁਸ਼ੀ ਦੀ ਜ਼ਿੰਮੇਵਾਰੀ ਦੂਜਿਆਂ ਦੇ ਹੱਥ ਵਿੱਚ ਨਹੀਂ ਦਿੰਦਾ। ਉਹ ਇਹ ਨਹੀਂ ਕਹਿੰਦਾ ਕਿ ਜੇ ਉਹ ਬਦਲ ਜਾਣ ਤਾਂ ਮੈਂ ਖੁਸ਼ ਹੋਵਾਂਗਾ। ਉਹ ਆਪਣੀ ਖੁਸ਼ੀ ਆਪਣੇ ਅੰਦਰੋਂ ਬਣਾਉਂਦਾ ਹੈ। ਇਹ ਖੁਸ਼ੀ ਸ਼ੋਰ ਨਾਲ ਨਹੀਂ, ਸ਼ਾਂਤੀ ਨਾਲ ਆਉਂਦੀ ਹੈ। ਜਦੋਂ ਮਨ ਸਹੀ ਥਾਂ ਟਿਕ ਜਾਂਦਾ ਹੈ ਤਾਂ ਹਾਲਾਤ ਆਪੇ ਹੀ ਹੌਲੇ ਹੋ ਜਾਂਦੇ ਨੇ। ਇੱਥੇ ਆ ਕੇ ਇਹ ਸਾਰੇ ਗੁਣ ਇਕੱਠੇ ਹੋ ਜਾਂਦੇ ਨੇ। ਆਪਣੇ ਆਪ ਨੂੰ ਜਾਣਨਾ, ਸੁਣਨਾ, ਗੁੱਸੇ ਨੂੰ ਸੰਭਾਲਣਾ, ਚੁੱਪ ਦੀ ਸਮਝ, ਗਲਤੀ ਮੰਨਣ ਦੀ ਹਿੰਮਤ, ਸਮੇਂ ਦੀ ਕਦਰ ਅਤੇ ਛੱਡ ਦੇਣ ਦੀ ਸਿਆਣਪ, ਇਹ ਸਾਰੇ ਮਿਲ ਕੇ ਇੱਕ ਅਜਿਹਾ ਇਨਸਾਨ ਬਣਾਉਂਦੇ ਨੇ ਜੋ ਸਿਰਫ ਸਮਝਦਾਰ ਨਹੀਂ, ਅਸਲ ਮਾਇਨੇ ਵਿੱਚ ਸਿਆਣਾ ਹੁੰਦਾ ਹੈ। ਉਹ ਬਿਨਾਂ ਸ਼ੋਰ ਦੇ ਜਿਉਂਦਾ ਹੈ, ਪਰ ਉਸ ਦੀ ਮੌਜੂਦਗੀ ਮਹਿਸੂਸ ਹੁੰਦੀ ਹੈ। ਉਹ ਘੱਟ ਬੋਲਦਾ ਹੈ, ਪਰ ਉਸ ਦੀ ਚਾਲ ਬਹੁਤ ਕੁਝ ਕਹਿ ਜਾਂਦੀ ਹੈ। ਇਹੀ ਸਿਆਣਪ ਦੀ ਅਸਲ ਪਹਿਚਾਣ ਹੁੰਦੀ ਹੈ। ਇਸ ਤਰ੍ਹਾਂ ਦੀਆਂ ਹੋਰ ਸਿੱਖਿਆਦਾਇਕ ਵੀਡੀਓ ਸੁਣਨ ਲਈ ਜੁੜੇ ਰਹੋ Punjabi Rooh ਚੈਨਲ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।